ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel Jot Dairy Farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਪਸ਼ੂ ਮੰਡੀ ਡੱਬਵਾਲੀ ਦੀ ਦੇਖ ਰਹੇ ਹੋ ਦੋਸਤੋ। ਅੱਜ ਤੁਹਾਨੂੰ ਤਕਰੀਬਨ ਸ਼ੈੱਡ ਸਾਰੇ ਖਾਲੀ ਵਰਗੇ ਦਿਸਣਗੇ ਦੋਸਤੋ, ਕਿਉਂਕਿ ਅੱਜ ਸੈਚਰਡੇ ਆ। ਅੱਜ ਮੰਡੀ ਸੈਚਰਡੇ ਨੂੰ ਸ਼ਨੀਵਾਰ ਨੂੰ ਲੱਗੀ ਆ, ਕਿਉਂਕਿ ਕੱਲ ਸੰਡੇ ਨੂੰ ਪੰਜਾਬ ਦੇ ਵਿੱਚ ਇਲੈਕਸ਼ਨ ਹੋਣ ਜਾ ਰਿਹਾ ਸੀਗਾ, ਇਸ ਕਰਕੇ ਇੱਕ ਦਿਨ ਐਡਵਾਂਸ ਲਾਈ ਗਈ ਸੀ। ਨਾ ਤਾਂ ਬਹੁਤੇ ਗਾਹਕ ਆਏ ਨੇ ਤੇ ਨਾ ਹੀ ਬਹੁਤੇ ਇੱਥੇ ਵਪਾਰੀ ਵੀਰ ਅੱਜ ਆਏ ਆ। ਆਪਾਂ ਫਿਰ ਵੀ ਕੋਸ਼ਿਸ਼ ਕਰਦੇ ਹਾਂ ਕੁਝ ਪਸ਼ੂ ਤੁਹਾਨੂੰ ਤੋਰ ਫਿਰਾ ਕੇ ਦਿਖਾਵਾਂਗੇ। ਜਿਹੜੇ ਕਿਸਾਨ ਦੋਸਤ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦਾ ਰਹੇ। ਮੇਰੇ ਵੱਲੋਂ ਜਾਨੀ ਗੁਰਵਿੰਦਰ ਸਿੱਧੂ ਵੱਲੋਂ ਤੇ ਮੇਰੇ YouTube channel Jot Dairy Farm ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਵੇ। ਜਿਹੜੇ ਕਿਸਾਨ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਹਮਣੇ ਤੁਸੀਂ ਦੇਖ ਰਹੇ ਹੋ ਕੁਝ ਪਸ਼ੂ ਆਏ ਨੇ, ਮੁਰਾ ਕੁਆਲਿਟੀ ਦੀਆਂ ਮੱਝਾਂ ਆਈਆਂ, ਆਪਾਂ ਵੀਡੀਓ ਕਵਰ ਕਰਕੇ ਤੁਹਾਨੂੰ ਦਿਖਾਉਣੇ ਆ। ਬਣੇ ਰਹੋ ਆਪਣੇ ਚੈਨਲ ਦੇ ਨਾਲ, ਕਰਦੇ ਆ ਪਸ਼ੂ ਪਾਲਕ ਵੀਰਾਂ ਨਾਲ ਗੱਲਬਾਤ ਤੇ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ ਜੀ। ਦੋਸਤੋ, ਕਰਦੇ ਆ ਵੀਡੀਓ ਸਟਾਰਟ। ਸਾਹਮਣੇ ਸਕਰੀਨ ਤੇ ਤੁਸੀਂ ਮੁਰਾ ਕੁਆਲਿਟੀ ਦੀ ਮੱਝ ਦੇਖ ਰਹੇ ਹੋ, ਬਹੁਤ ਸੋਹਣੀ ਆ। ਪੂਛ ਦੇ ਵਿੱਚ ਵਾਲ ਥੋੜੇ ਚਿੱਟੇ ਜ਼ਰੂਰ ਤੁਹਾਨੂੰ ਦੇਖਣ ਨੂੰ ਮਿਲਣਗੇ। ਫੇਸ ਕੁਆਲਿਟੀ ਚੈੱਕ ਕਰ ਲਓ, ਪੂਰੇ ਗੋਲ ਸਿੰਗ ਆ, ਰਿੰਗ ਸਿੰਗ ਆ, ਬਾਕੀ ਟੋਟਲ ਬਲੈਕ ਦੇ ਵਿੱਚ ਆ। ਪਿੱਠ ਪੂੜਾ ਚੈੱਕ ਕਰ ਲਓ, ਗੱਭਣ ਆਏ ਦੂਜੇ ਸੂਏ ਸੂਣਾ। ਅਡਰ ਦਾ ਸਾਈਜ਼ ਤੁਹਾਨੂੰ ਨੇੜੋਂ ਚੈੱਕ ਕਰਵਾਵਾਂਗੇ, ਬਹੁਤ ਸੋਹਣਾ ਅਡਰ ਦਾ ਸਾਈਜ਼ ਬਣਾ ਰਹੀ ਆ। ਗੈਪ ਦੇ ਵਿੱਚ ਥਣ ਲੱਗੇ ਹੋਏ ਦੋਸਤੋ। ਬਾਈ ਮਾੜੀ ਤੋਰੀ ਅੱਗੇ ਜਾਂ ਪੂਛ ਮਾੜੀ ਫੜ। ਦੋਸਤੋ, ਅਡਰ ਦਾ ਸਾਈਜ਼ ਚੈੱਕ ਕਰ ਲਓ, ਬਹੁਤ ਸੋਹਣਾ ਤਿਆਰ ਕਰ ਰਹੀ ਆ। ਮੁੱਠੀ ਵਾਲੇ ਥਣ, ਕੁਝ ਦਿਨ ਸੂਣ ਚ ਬਾਕੀ ਆ।
ਛੇ ਦੰਦ ਆ ਜੀ, ਦੰਦੀ ਰਲੀ ਨਹੀਂ।
ਛੇ ਦੰਦ ਮੱਝ ਆਈ, ਪਿੱਠ ਪੂੜਾ ਤੇ ਹਾਈਟ ਲੈਂਥ ਬਹੁਤ ਸੋਹਣੀ ਬਣਾਈ ਬੈਠੀ ਆ। ਪ੍ਰੋਪਰ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਕੀ ਡਿਮਾਂਡ ਰੱਖੀ ਹੋਈ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ। ਵੀਰੇ, ਜਿਹੜੀ ਮੱਝ ਤੋਰ ਕੇ ਦਿਖਾਈ ਆਪਾਂ, ਗੱਭਣ ਆ, ਕਿੰਨੇ ਦਿਨਾਂ ਨੂੰ ਸੂਣਾ ਵੀਰੇ?
ਹਾਂਜੀ, ਗੱਭਣ ਹੈ। ਇਹ ਹਫਤਾ ਲੈ ਜੂਗੀ ਜੀ।
ਇੱਕ ਹਫਤਾ।
ਹਾਂਜੀ, ਇਹ ਦੁੱਧ ਦੇ ਦੂਗੀ ਸਤਾਰਾਂ ਅਠਾਰਾਂ ਕਿਲੋ।
ਠੀਕ ਆ। ਕਿੰਨੇ ਕੁ ਦੁੱਧ ਵਾਲੀ ਵੀਰੇ? ਸਤਾਰਾਂ ਅਠਾਰਾਂ, ਦੂਜੇ ਸੂਏ ਆ।
ਹਾਂਜੀ, ਪਹਿਲੇ ਦੂਜੇ ਸੂਏ ਪਹਿਲੇ ਪੰਦਰਾਂ ਸੋਲਾਂ ਦਿੱਤਾ ਜੀ।
ਠੀਕ ਆ ਵੀਰੇ, ਇਹਦੀ ਫਿਰ ਆਪਾਂ ਡਿਮਾਂਡ ਕਿੰਨੀ ਕੁ ਰੱਖੀ ਆ?
ਡਿਮਾਂਡ ਕਰਨ ਕੋਸ਼ਿਸ਼ ਕਰੀ ਜਾਵੇ ਜੀ, ਇੱਕ ਪੈਂਤੀ ਦੀ ਮੈਂ ਦੇ ਦਿਆਂਗੇ, ਛੱਡਾਂਗੇ ਬਸ ਲਾਸਟ ਕੋਈ ਮਾਨਤਾਨ ਹੋ ਜੂ ਹਜ਼ਾਰ ਪੰਜ ਸੌ ਦਾ ਜੀ।
ਇੱਕ ਪੈਂਤੀ ਛੱਡੋਗੇ ਲਾਸਟ, ਹਾਂ ਜਾਂ ਨਾ? ਠੀਕ ਆ ਵੀਰੇ, ਕੁਛ ਲੱਗਿਆ ਇੱਥੇ ਅਜੇ ਤਾਈਂ?
ਇਹਦਾ ਜੀ ਬਾਈ ਇੱਕੀ ਲੱਗਦਾ ਜੀ, ਇੱਕ ਨੇ ਅਠਾਰਾਂ ਲਾਇਆ, ਤਿੰਨ ਘਰ ਆਏ ਸੀ ਉਹ ਤਾਂ।
ਇੱਕ ਲੱਖ ਅਠਾਰਾਂ ਇੱਕੀ ਬਾਈ ਤੱਕ ਲੱਗ ਰਿਹਾ।
ਹਾਂਜੀ, ਵੋਟਾਂ ਦਾ ਕਰਕੇ ਗਾਹਕ ਘੱਟ ਆ ਜੀ, ਉਵੇਂ ਚਾਸੀ ਨਹੀਂ ਬਣੀ ਫਰਕ।
ਠੀਕ ਆ ਜੀ, ਕਿਉਂਕਿ ਅੱਗੇ ਸੰਡੇ ਨੂੰ ਲੱਗਦੀ, ਅੱਜ ਸ਼ਨੀਵਾਰ ਲੱਗ ਗਈ ਮੰਡੀ।
ਹਾਂਜੀ ਹਾਂਜੀ, ਫਰਕ ਪੈ ਗਿਆ, ਗੈਪ ਪੈ ਗਿਆ ਇੱਕ ਦਿਨ ਦਾ।
ਠੀਕ ਆ ਜੀ, ਤੇ ਲਾਸਟ ਆਪਾਂ ਇੱਕ ਵੀਹ ਤੱਕ ਕੇ ਪੈਂਤੀ ਤੱਕ ਕੇ ਤੀਹ ਤੱਕ?
ਨਾ ਜੀ, ਆਪਾਂ ਪੈਂਤੀ ਦੇਣੀ ਆ ਬਸ, ਤੀਹ ਤੋਂ ਉੱਤੇ ਉੱਤੇ ਦੇਣੀ ਆ, ਥੱਲੇ ਨਹੀਂ ਦੇਣੀ।
ਇੱਕ ਪੈਂਤੀ ਤੱਕ।
ਹਾਂਜੀ, ਮੇਰਾ ਨਾਮ ਸ਼ਿੰਦਾ ਸਿੰਘ ਹੈ ਜੀ, ਪਿੰਡ ਗੱਗੜਾ ਜੀ, ਜ਼ਿਲ੍ਹਾ ਮੁਕਤਸਰ ਜੀ।
ਠੀਕ ਆ, ਨਾਮ ਦੱਸੀ ਵੀਰੇ। ਠੀਕ ਆ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ 'ਚ, ਪਿੰਡ ਗੱਗੜ 'ਚ।
ਹਾਂਜੀ ਹਾਂਜੀ, ਅੱਸੀ ਪੰਜ ਸੌ ਬਿਆਲੀ ਅਠੱਤਰ ਜ਼ੀਰੋ ਛਿਆਲੀ।
ਮੋਬਾਈਲ ਨੰਬਰ ਦੱਸੀ ਵੀਰੇ। ਕਿੰਨੇ ਪਸ਼ੂ ਲਿਆਂਦੇ ਸੀ ਵੀਰੇ?
ਅੱਜ ਛੇ ਲਏ ਸੀ ਜੀ, ਤਿੰਨ ਵਿਕ ਗਏ ਜੀ, ਤਿੰਨ ਰਹਿ ਗਏ, ਇੱਕ ਗਾਂ ਜੀ, ਇੱਕ ਆ ਝੋਟੀ ਨਾਲ ਜੀ।
ਠੀਕ ਆ, ਬਾਕੀ ਪਸ਼ੂ ਕਿਹੜੇ ਆਪਣੇ? ਠੀਕ ਆ, ਆਪਾਂ ਫਿਰ ਇੱਕ ਹੋਰ ਤੋਰੀਏ ਹਨਾ।
ਹਾਂਜੀ,
ਠੀਕ ਆ, ਓਕੇ ਵੀਰੇ। ਦੋਸਤੋ, ਇਸੇ ਹੀ ਵੀਰ ਦੀ ਇੱਕ ਪਹਿਲਣ ਝੋਟੀ ਤੁਹਾਨੂੰ ਦਿਖਾਉਣੇ ਆ। ਬਹੁਤ ਪਿਛਲੇ ਥਾਂ ਤੱਕ ਗੈਪ ਦੇ ਵਿੱਚ ਲੱਗੇ ਹੋਏ ਆ, ਪਹਿਲੇ ਸੂਏ ਸੂਈ ਆ, ਪਤਲੇ ਪਤਲੇ ਥਾਂ ਨਾਲ, ਬਹੁਤ ਸੋਹਣੇ ਹਾਈਟ ਲੈਂਥ, ਕੱਦ ਕਾਠ ਬਹੁਤ ਸੋਹਣਾ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਲਓ। ਪੂਰੇ ਗੋਲ ਸਿੰਗ ਆ ਇਹਦੇ, ਅਗਲੇ ਥਾਂ ਥੋੜੇ ਮਗਰਲੇ ਹੁਣ ਟੱਚ ਕਰਦੇ ਆ। ਪਿੱਛੋਂ ਆਰਡਰ ਦਾ ਸਾਈਜ਼ ਬਹੁਤ ਸੋਹਣਾ ਨਾ ਬਣਾਇਆ ਹੋਇਆ ਇਹਨੇ, ਪੂਰੇ ਗੈਪ ਦੇ ਵਿੱਚ ਪਿਛਲੇ ਥਾਂ ਲੱਗੇ ਹੋਏ ਆ। ਪਿੱਠ ਪੁੜਾ ਤੇ ਹਾਈਟ ਲੈਂਥ ਬਹੁਤ ਸੋਹਣੀ ਇਹਦੀ। ਨੇੜੇ ਤੋਂ ਆਰਡਰ ਦਾ ਸਾਈਜ਼ ਚੈੱਕ ਕਰ ਲਓ। ਪੂਛ ਦੇ ਵਿੱਚ ਵੀ ਕੁਝ ਹੀ ਵਾਈਟ ਵਾਲ ਨੇ। ਕੱਦ ਕਾਠ ਤੇ ਹਾਈਟ ਲੈਂਥ ਪੂਰਾ ਹੈ। ਡਿਮਾਂਡ ਬਾਈ ਹਜ਼ਾਰਾਂ ਤੋਂ ਪੁੱਛਦੇ ਹਾਂ ਕੀ ਰੱਖੀ ਆ। ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਸਤਿ ਸ੍ਰੀ ਅਕਾਲ ਜੀ।
ਵੀਰੇ, ਦੂਜਾ ਨੰਬਰ ਜਿਹੜੀ ਤੋਰੀ ਆਪਾਂ ਝੋਟੀ।
ਇਹ ਪਹਿਲਣ ਆ ਜੀ, ਦੋ ਦੰਦ ਆ ਜੀ।
ਠੀਕ ਆ ਠੀਕ ਆ
ਇਹਦਾ ਮੁੱਲ ਪਚਾਸੀ ਹਜ਼ਾਰ ਹੈ ਜੀ।
ਠੀਕ ਆ। ਕਿੰਨੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਦੁੱਧ ਦੁੱਧ ਦਸ ਕਿਲੋ ਹੈ। ਸੂਈ ਨੂੰ ਬਾਰਾਂ ਤੇਰਾਂ ਦਿਨ ਹੋ ਗਏ ਜੀ।
ਦੋਸਤੋ, ਬੱਚਾ ਤੁਸੀਂ ਦੇਖ ਹੀ ਰਹੇ ਹੋ, ਬਾਰਾਂ ਤੇਰਾਂ ਦਿਨ ਦੇ ਕਰੀਬ ਹੋਇਆ। ਇਹਦੀ ਡਿਮਾਂਡ ਆਪਾਂ ਹੁਣ ਦੱਸੋ ਕਿੰਨੀ?
ਪਚਾਸੀ ਹਜ਼ਾਰ ਜੀ।
ਪਚਾਸੀ। ਲੱਗੇ ਕਿੰਨਾ ਵੀਰੇ?
ਇਹਦਾ ਲੱਗਦਾ ਜੀ ਪੈਂਹਠ ਛਿਆਹਠ ਲੱਗਦਾ ਜੀ, ਸੱਤਰ ਤੋਂ ਥੱਲੇ ਥੱਲੇ।
ਪੈਂਹਠ ਛਿਆਹਠ ਲੱਗ ਰਿਹਾ।
ਹਾਂਜੀ।
ਇਹ ਲਾਸਟ ਆਪਾਂ ਕਿੱਥੋਂ ਤੱਕ ਛੱਡਣੀ ਆ?
ਇਹ ਸੱਤਰ ਤੋਂ ਤਾਂ ਦੇਣੀ ਹੈ ਜੀ, ਥੱਲੇ ਨਹੀਂ।
ਸੱਤਰ ਤੋਂ ਤਾਂ।
ਹਾਂਜੀ।
ਠੀਕ ਆ, ਓਕੇ ਵੀਰੇ, ਧੰਨਵਾਦ।
Thank.
ਦੋਸਤੋ, ਸਾਹਮਣੇ ਤੁਹਾਨੂੰ ਇੱਕ ਮੱਝ ਦਿਖਾ ਰਿਹਾ। ਬਾਈ ਹਜ਼ਾਰਾਂ ਦੇ ਕਹਿਣ ਮੁਤਾਬਕ ਇਹ ਦੂਜੇ ਸੂਏ ਸੂਣੀ ਆ, ਗੱਭਣ ਆ। ਕੱਦ ਕਾਠ, ਹਾਈਟ ਲੈਂਥ ਬਹੁਤ ਸੋਹਣਾ ਹੈ। ਪੂਰੇ ਸਿੰਗ ਗੋਲ ਆ ਇਹਦੇ, ਰਿੰਗਾਂ ਵਰਗੇ ਸਿੰਗ ਇਹਦੇ। ਫੇਸ ਕੁਆਲਿਟੀ ਚੈੱਕ ਕਰ ਲਓ। ਅਡਰ ਦਾ ਸਾਈਜ਼ ਤੁਹਾਡੇ ਸਾਹਮਣੇ, ਥੋੜੀ ਭਰੂਣ ਜ਼ਰੂਰ ਥਣਾਂ ਤੇ ਦਿਸੂਗੀ ਕਿਉਂਕਿ ਗੱਭਣ ਆ, ਸੂਏ ਤੋਂ ਬਾਅਦ ਇਹ ਭਰੂਣ ਲੈ ਜਾਂਦੀ ਆ। ਅਡਰ ਦਾ ਸਾਈਜ਼ ਪੂਰਾ ਤਿਆਰ ਕਰੂਗੀ। ਪਿੱਠ ਪੂੜਾ ਬਹੁਤ ਸੋਹਣਾ ਬਣਾਇਆ, ਕਾਫੀ ਅੱਛਾ ਹੈ।
ਉਹ ਚਾਰ ਦੰਦ ਹੈ ਜੀ।
ਚਾਰ ਦੰਦ ਬਾਈ ਜੀ ਨੇ ਬੋਲ ਰਹੇ ਆ ਮੂੰਹੋਂ। ਇੱਕ ਵਾਰ ਦੂਜੇ ਪਾਸੇ ਆਪਾਂ ਅਡਰ ਦਾ ਸਾਈਜ਼ ਤੁਹਾਨੂੰ ਚੈੱਕ ਕਰਾਉਣੇ ਆ। ਕੁਝ ਦਿਨ ਇਹਦੇ ਸੂਣ ਚ ਬਾਕੀ ਆ,
ਦਸ ਦਿਨ ਪਏ ਆ ਜੀ।
ਦਸ ਦਿਨ ਸੂਣ ਚ ਬਾਕੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ, ਪੱਕੀ ਗੱਲ ਦੱਸੀ, ਕਿੰਨਵੇਂ ਸੂਏ ਆ?
ਹਾਂਜੀ। ਦੂਜਾ ਸੂਆ ਸੂਣਾ ਹੈ ਜੀ।
ਦੂਜੇ ਸੂਏ ਸੂਣਾ।
ਹਾਂਜੀ।
ਠੀਕ ਆ। ਕਿੰਨੇ ਦਿਨ ਰਹਿ ਗਏ?
ਚਾਰ ਦੰਦ ਹੈ ਜੀ ਮੂੰਹੋਂ।
ਚਾਰ ਦੰਦ ਆ।
ਹਾਂਜੀ।
ਕਿੰਨੇ ਦਿਨ ਰਹਿ ਗਏ ਸੂਣੇ?
ਇਹਦੇ ਜੀ ਅੱਠ ਦਸ ਦਿਨ ਪਏ ਆ ਜੀ।
ਆਹ ਦਸ ਦਿਨ ਪਏ ਆ।
ਹਾਂਜੀ।
ਦੁੱਧ ਕਿੰਨਾ ਕੱਢੂ?
ਪਹਿਲੇ ਸੂਏ ਦਿੱਤਾ ਜੀ ਚੌਦਾਂ ਕਿਲੋ ਦੁੱਧ।
ਠੀਕ ਆ। ਇਸ ਟਾਈਮ ਕਿੰਨਾ ਕਰੂ ਆਪਣੇ ਅੰਦਾਜ਼ੇ 'ਚ?
ਇਸ ਟਾਈਮ ਐਤਕੀ ਜੀ ਘੱਟ ਤੋਂ ਘੱਟ ਪਾ ਦੂ ਜੀ ਸਤਾਰਾਂ ਅਠਾਰਾਂ ਕਿਲੋ ਦੁੱਧ ਪਾ ਦੂ ਜੀ।
ਸਤਾਰਾਂ ਅਠਾਰਾਂ ਪਾਊਗੀ।
ਹਾਂਜੀ।
ਕਿੰਨੀ ਕੁ ਡਿਮਾਂਡ ਰੱਖੀ ਆਪਾਂ ਇਹਦੀ?
ਇਹਦਾ ਡੇਢ ਲੱਖ ਹੈ ਜੀ।
ਡੇਢ ਲੱਖ।
ਹਾਂਜੀ।
ਡੇਢ ਤਾਂ ਥੋੜਾ ਜ਼ਿਆਦਾ ਨਹੀਂ, ਥੋੜਾ ਕੱਦ ਕਾਠ ਘੱਟ ਹੈ।
ਨਹੀਂ ਜੀ, ਜ਼ਿਆਦਾ ਹੀ ਨਹੀਂ, ਵੱਡੀ ਬਹੁਤ ਹੈ ਜੀ ਝੋਟੀ।
ਅੱਛਾ, ਠੀਕ ਆ। ਤੇ ਲੱਗਿਆ ਕਿੰਨਾ ਕਾ?
ਹਾਂਜੀ। ਇਹਦਾ ਲੱਗੀ ਜਾਂਦਾ ਬਾਈ ਤੇਈ।
ਇੱਕ ਬਾਈ ਤੇ ਲੱਗ ਰਿਹਾ, ਪੱਕੀ ਗੱਲ ਆ?
ਹਾਂਜੀ, ਪੱਕੀ ਜਮਾ ਜੀ।
ਠੀਕ ਆ। ਲਾਸਟ ਆਪਾਂ ਛੱਡਣੀ ਕਿੱਥੇ ਤਾਈਂ ਆ?
ਇੱਕ ਪੈਂਤੀ ਦੀ ਵੇਚਣੀ ਹੈ ਜੀ।
ਇੱਕ ਪੈਂਤੀ ਦੀ।
ਹਾਂਜੀ।
ਠੀਕ ਆ ਵੀਰੇ, ਨਾਮ ਦੱਸੀ ਆਪਣਾ।
ਮਨਦੀਪ ਸਿੰਘ ਹੈ ਜੀ।
ਮਨਦੀਪ ਸਿੰਘ, ਪਿੰਡ ਵੀਰੇ?
ਪਿੰਡ ਚੋਰਮਾਰ ਜੀ, ਸਰਸਾ ਜ਼ਿਲ੍ਹਾ ਜੀ।
ਚੋਰਮਾਰ। ਠੀਕ ਆ, ਜ਼ਿਲ੍ਹਾ ਸਿਰਸਾ, ਜ਼ਿਲ੍ਹਾ ਸਿਰਸਾ ਆ ਗਿਆ, ਰੋਡ ਦੇ ਉੱਪਰ ਹੀ ਆ।
ਹਾਂਜੀ ਹਾਂਜੀ।
ਠੀਕ ਆ ਵੀਰੇ, ਮੋਬਾਈਲ ਨੰਬਰ ਦੱਸੀ।
ਤਿਰਾਸੀ ਜ਼ੀਰੋ ਬਹੱਤਰ ਛਪੰਜਾ ਚਾਰ ਸੌ ਨੜਿਨਵੇਂ ਜੀ।
ਠੀਕ ਆ। ਠੀਕ ਆ ਜੀ, ਓਕੇ, ਧੰਨਵਾਦ ਵੀਰੇ।
ਠੀਕ।
ਦੋਸਤੋ, ਸਾਹਮਣੇ ਇੱਕ ਮੱਝ ਤੁਹਾਨੂੰ ਦਿਖਾ ਰਹੇ ਆ। ਸਿੰਗ ਮੁੜੇ ਜ਼ਰੂਰ, ਥੋੜੇ ਜਿਹੇ ਖੁੱਲੇ ਕਰਕੇ ਮੋੜੇ ਆ। ਕੱਦ ਕਾਠ ਤੇ ਹਾਈਟ ਲੈਂਥ ਬਹੁਤ ਤਗੜਾ ਇਹਦਾ, ਬਾਡੀ ਵੇਟ ਪੂਰਾ ਜ਼ਿਆਦਾ ਹੈ। ਗੱਭਣ ਮੱਝ ਆ ਦੋਸਤੋ, ਬਿਲਕੁਲ ਜੈਡ ਬਲੈਕ ਆ। ਪਿੱਠ ਪੁੜਾ ਤੇ ਹਾਈਟ ਲੈਂਥ ਬਹੁਤ ਵਧੀਆ ਦੀ, ਪੂਰਾ ਚੌੜਾ ਪਿੱਠ ਪੁੜਾ। ਆਰਡਰ ਦਾ ਸਾਈਜ਼ ਤੁਹਾਨੂੰ ਦਿਖਾਈ ਜਾਂਦੇ ਆ, ਪੂਰਾ ਬਣਾਈ ਜਾਂਦੀ ਆ। ਸੂਣ ਦੇ ਲੱਗ ਗਿਆ ਕਿ ਹੋਰ ਵੀ ਬਹੁਤ ਵਧੀਆ ਤਿਆਰ ਕਰੂਗੀ। ਥਣ ਬਹੁਤ ਸੋਹਣੇ ਲੱਗੇ ਦੋਸਤੋ, ਥੋੜੇ ਲੰਮੇ ਜ਼ਰੂਰ ਆ, ਬਾਕੀ ਨਿਰਖ ਪਰਖ ਤੁਸੀਂ ਆਪ ਕਰਨੀ ਆ। ਤੋਰੀ ਵੀਰੇ ਹੋਰ।
ਪ੍ਰੋਪਰ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਪੂਰੀ ਤਗੜੀ ਮੱਝ ਆ ਦੋਸਤੋ, ਥੋੜੇ ਥੋੜੇ ਲਾਗੇ ਲਾਗੇ ਥਣ ਆ, ਪੂਰੇ ਗੈਪ ਚ ਨਹੀਂਗੇ, ਕਿਉਂਕਿ ਹਜੇ ਇਹਨੇ ਹਵਾਨਾ ਪੂਰਾ ਭਰਨਾ ਹੈ। ਸੂਣ ਦੇ ਨੇੜੇ ਦੇ ਆ ਕੇ ਇਹ ਪੂਰਾ ਹਵਾਨਾ ਭਰੂਗੀ ਤਾਂ ਹੋ ਸਕਦਾ ਗੈਪ ਪੂਰਾ ਦਿਖਾ ਦੇਵੇ। ਬਾਕੀ ਬਿਲਕੁਲ ਜੈਡ ਬਲੈਕ ਜੀ ਦੋਸਤੋ। ਪੂਛ ਤੋਂ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਨੇ ਆ, ਕੋਈ ਵੀ ਵਾਈਟ ਵਾਲ ਹੈ ਨਹੀਂ ਪੂਛ ਦੇ ਵਿੱਚ। ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਪੂਰੀ ਠੰਡੀ ਸੀਲ ਆ ਮੱਝ ਦੋਸਤੋ, ਹੌਲੀ ਹੌਲੀ ਤੁਰੀ ਆ ਕਿਉਂਕਿ ਪੂਰੀ ਚਲਾਕੀ ਚ ਨਹੀਂ ਤੁਰੀ ਇਹ। ਸਤਿ ਸ਼੍ਰੀ ਅਕਾਲ ਬਾਈ ਜੀ। ਬੋਲਦੇ ਵੀਰੇ, ਵਪਾਰ ਦਾ ਕੰਮ ਆ ਕਿ ਘਰੇਲੂ?
ਸਤਿ ਸ਼੍ਰੀ ਅਕਾਲ ਜੀ। ਵਪਾਰ ਦਾ ਜੀ।
ਕਿੰਨੇ ਪਸ਼ੂ ਲੈ ਕੇ ਡੱਬਵਾਲੀ?
ਚਾਰ ਜੀ।
ਚਾਰ। ਕਿੰਨੇ ਕੁ ਸੇਲ ਹੋ ਗਏ?
ਦੋ।
ਦੋ ਹੋ ਗਏ। ਜਿਹੜੀ ਮੱਝ ਤੋਰ ਕੇ ਦਿਖਾਈ ਆਪਾਂ ਗੱਭਣ, ਕਿੰਨੇ ਦਿਨ ਰਹਿ ਗਏ ਸੂਣ ਚ?
ਜੀ ਜੀ। ਹਫਤਾ ਲੈ ਇੱਕ ਹਫਤਾ।
ਮਾੜਾ ਉੱਚੀ ਬੋਲ। ਇੱਕ ਹਫਤਾ, ਠੀਕ ਆ।
ਜੀ।
ਕਿੰਨਵੇਂ ਸੂਏ ਆ?
ਤੀਜੇ।
ਤੀਜੇ ਆ, ਠੀਕ ਆ। ਕਿੰਨਾ ਕੁ ਦੁੱਧ ਕੱਢੂ?
ਵੀਹ ਕਿਲੋ।
ਵੀਹ ਪੱਕਾ?
ਜੀ, ਪੱਕਾ ਗਰੰਟਡ ਵੀਹ ਕਿਲੋ।
ਠੀਕ ਆ। ਦੂਜੇ ਸੂਏ ਨੇ ਕਿੰਨਾ ਕੱਢਿਆ ਸੀ ਪਤਾ ਕੋਈ?
ਵੀਹ ਕਿਲੋ ਪੂਰਾ, ਵੀਹ ਕਿਲੋ ਦੁੱਧ।
ਉਦੋਂ ਵੀਹ ਕੱਢਿਆ ਸੀ, ਹੁਣ ਤੀਜੇ ਵੀਹ ਕੱਢੂ?
ਹੁਣ ਪੂਰਾ ਦੋ ਦੋ ਕਿਲੋ ਵਧੇਗੀ।
ਠੀਕ ਆ, ਠੀਕ ਆ। ਕਿੰਨੀ ਕੁ ਡਿਮਾਂਡ ਰੱਖੀ ਫਿਰ ਡੱਬਵਾਲੀ ਅੱਜ?
डेढ़ लाख।
डेढ़ लाख, ठीक है। अभी लग रहा कुछ?
हाँ जी, लग रहा।
कितना लग रहा है?
एक बीस पच्चीस।
एक बीस के पच्चीस?
एक बीस पच्चीस।
एक बीस पच्चीस। लास्ट में कितने की छोड़ोगे?
एक चालीस। एक चालीस।
एक चालीस की, ठीक है। नाम बताइए।
काला।
काला। गांव कौन सा है?
मलोट।
मलोट, ठीक है।
जी।
एक से श्री मुक्तसर साहब, ठीक है।
जी।
मोबाइल नंबर
ਸਤਾਨਵੇਂ ਅੱਠ ਸੌ ਤੇਰਾਂ, ਸਤਾਨਵੇਂ ਅੱਠ ਸੌ ਤੇਰਾਂ, ਜ਼ੀਰੋ ਬਵੰਜਾ ਤੇਈ।
ਕਿੰਨਾ? ਹਾਂਜੀ, ਠੀਕ ਆ, ਓਕੇ ਵੀਰੇ, ਧੰਨਵਾਦ। ਦੋਸਤੋ, ਇਸੇ ਹੀ ਵੀਰ ਦੀ ਇੱਕ ਮੱਝ ਹੋਰ ਤੁਹਾਨੂੰ ਚੈੱਕ ਕਰਵਾ ਰਿਹਾ। ਪੂਛ ਤੋਂ ਥੋੜੀ ਦੋਸਤੋ ਲੰਡੀ ਆ, ਅੱਡ ਦਾ ਸਾਈਜ਼ ਬਹੁਤ ਉੱਚਾ ਇਹਦਾ, ਸੌਰੀ ਕੱਦ ਦਾ ਘਾਟ ਬਹੁਤ ਉੱਚਾ ਹੈ, ਅੱਡ ਦਾ ਸਾਈਜ਼ ਇਹਦਾ ਥੋੜਾ ਘੱਟ ਆ ਉਸ ਨਾਲੋਂ। ਥਣ ਦੇ ਲਾਗੇ ਲਾਗੇ ਆ, ਹਾਈਟ ਲੈਂਥ ਕੱਦ ਕਾਠ ਪੂਰਾ ਹੈ, ਸਿੰਗ ਇਹਦੇ ਗੋਲ ਆ ਉਸ ਨਾਲੋਂ ਵੀ, ਪਰ ਅੱਡਰ ਦਾ ਸਾਈਜ਼ ਦੋਸਤੋ ਥੋੜਾ ਜਿਹਾ ਉਹਦੇ ਨਾਲੋਂ ਘੱਟ ਦਿਖਾਉਂਦੀ ਆ। ਥਣ ਵੀ ਥੋੜੇ ਲੰਮੇ ਦਿਖਾਉਂਦੀ ਆ, ਢਿੱਲੇ ਜਿਹੇ ਦਿਖਾਉਂਦੀ ਆ, ਲਾਗੇ ਲਾਗੇ ਆ, ਪੂਰਾ ਗੈਪ ਨਹੀਂ। ਡਿਟੇਲ ਇਹਦੀ ਵੀ ਲੈ ਕੇ ਵੀਰ ਤੋਂ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਬੰਨ ਲਾ ਵੀਰੇ, ਕੀ ਡਿਮਾਂਡ ਰੱਖੀ ਆ ਤੁਹਾਡੇ ਸਾਹਮਣੇ ਆਪਾਂ ਸ਼ੇਅਰ ਕਰ ਦਿੰਦੇ ਆ, ਕਰਦੇ ਆ ਗੱਲਬਾਤ ਵੀਰ ਨਾਲ। ਫੇਸ ਕੁਆਲਿਟੀ ਮੱਝ ਦੀ ਚੈੱਕ ਕਰ ਲਓ। ਵੀਰੇ, ਦੂਜਾ ਨੰਬਰ ਜਿਹੜੀ ਤੋਰ ਕੇ ਦਿਖਾਈ ਮੱਝ ਆਪਾਂ, ਇਹ ਕਿੰਨਵੇਂ ਸੂਏ ਆ?
ਤੀਜੇ ਸੂਏ ਜੀ।
ਤੀਜੇ, ਗੱਭਣਾ ਨਾ ਇਹ ਵੀ?
ਜੀ, ਗੱਭਣ ਜੀ।
ਹਾਂ ਠੀਕ ਆ। ਪੂਛ ਤੇ ਥੋੜੀ ਲੰਡੀ ਆ ਹਨਾ?
ਜੀ ਜੀ।
ਹਾਂ, ਕਿੰਨਵਾਂ ਦੁੱਧ?
दूध ग्यारह किलो टाइम का जी।
ग्यारह एक टाइम का?
जी जी, एक टाइम का ग्यारह किलो, बाईस किलो।
बाईस सुबह सुबह शाम बाईस।
जी।
डिमांड कितनी रखी इसकी?
एक चालीस।
एक चालीस की भी।
जी।
इसका कितना लग रहा है?
इसका भी इतना लग रहा है जी, एक बाईस तेईस।
ठीक है। ये कितने में छोड़ोगे?
एक तीस की।
एक तीस की।
जी।
एक बार नंबर फिर बोलिए।
ਸਤਾਨਵੇਂ ਅੱਠ ਸੌ ਤੇਰਾਂ, ਜ਼ੀਰੋ ਬਵੰਜਾ ਤੇਈ।
ਠੀਕ ਹੈ, ਓਕੇ ਵੀਰੇ, ਧੰਨਵਾਦ।
ਦੋਸਤੋ, ਸਾਹਮਣੇ ਸਕਰੀਨ ਤੇ ਇੱਕ ਤੁਸੀਂ ਝੋਟੀ ਦੇਖ ਰਹੇ ਹੋ, ਤੁਹਾਡੇ ਸਾਹਮਣੇ ਦੋਸਤੋ ਕਵਰ ਕਰਕੇ ਦਿਖਾਉਣੇ ਆ। ਪਹਿਲੇ ਸੂਏ ਸੂਈ ਆ, ਕੱਦ ਕਾਠ ਹਾਈਟ ਲੈਂਥ ਬਹੁਤ ਸੋਹਣੀ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਸਿੰਗ ਪੂਰੇ ਗੋਲ ਆ, ਰਿੰਗ ਸਿੰਗ ਆ ਇਹਦੇ। ਅਡਰ ਦਾ ਸਾਈਜ਼ ਚੈੱਕ ਕਰ ਲਓ, ਪਹਿਲੇ ਸੂਏ ਨੇ ਗੈਪ ਦੇ ਵਿੱਚ ਥਣ ਲੱਗੇ ਆ, ਪੂਰਾ ਅਡਰ ਦਾ ਸਾਈਜ਼ ਬਹੁਤ ਸੋਹਣਾ ਬਣਾਈ ਬੈਠੀ ਆ। ਬਾਕੀ ਕੇਅਰ ਦੇ ਨਾਲ ਹੋਰ ਹੀ ਬਣਾਊਗੀ। ਪਿੱਠ ਪੂਰਾ ਚੈੱਕ ਕਰ ਲਓ ਦੋਸਤੋ, ਤੋੜ ਕੇ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ। ਬਾਈ ਜੀ ਹੋਰ ਤੋਰ ਲਾ, ਇੱਧਰ ਨੂੰ ਲਾਇਆ। ਬੱਚਾ ਕੱਟਾ ਇਹਦੇ ਪਿੱਛੇ, ਆਪਾਂ ਉਹ ਵੀ ਤੁਹਾਨੂੰ ਦਿਖਾਉਣੇ ਆ। ਦਸ ਕੁ ਦਿਨ ਦੀ ਸੂਈ ਹੋਈ ਆ। ਤਸੱਲੀ ਤੁਸੀਂ ਦੋਸਤੋ ਆਪ ਕਰਨੀ ਹੁੰਦੀ ਆ, ਆਪਣਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂਗਾ। ਸਿਰਫ ਤੇ ਸਿਰਫ ਆਪਾਂ ਵੀਡੀਓ ਹੀ ਕਵਰ ਕਰਨ ਦੇ
ਚੰਗਾ,
ਇੱਛੁਕ ਹਾਂ ਦੋਸਤੋ।
ਮੈਂ ਤਾਂ ਮੰਡੀ 'ਚ ਹੈ।
ਡਿਟੇਲ ਬਾਈ ਲੈ ਕੇ ਤੁਹਾਡੇ ਨਾਲ ਕਰਦੇ ਹਾਂ ਸਾਂਝੀ ਤੇ ਨੰਬਰ ਵੀ ਬੁਲਾਵਾਂਗੇ ਆਪਾਂ। ਜਿਹੜੇ ਦੋਸਤ ਨੂੰ ਪਸੰਦ ਆਈ, ਇਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ।
ਉਹ ਅੱਜ ਫਿਰ ਉਹ ਸੀ ਨਾ ਸਵੇਰੇ ਐਤਵਾਰ ਨੂੰ ਵੋਟਾਂ।
ਦੋ ਟਾਈਮ ਚੋ ਕੇ ਤਸੱਲੀ ਤੁਸੀਂ ਆਪ ਕਰਨੀ। ਬੱਚਾ ਤੁਹਾਡੇ ਸਾਹਮਣੇ ਆ, ਕੱਟਾ ਦੋਸਤੋ, ਬੱਚਾ ਲੈ ਕੇ ਆਈ ਆ ਇਹ। ਬਾਈ ਜਿਹੜੀ ਝੋਟੀ ਤੋੜ ਕੇ ਦਿਖਾਈ, ਕਿੰਨਵੇਂ ਸੂਏ ਸੂਈ ਆ?
ਹਾਂ ਹਾਂ, ਦੱਸ ਦੂੰ ਮੈਂ।
ਪਹਿਲਾ ਸੂਆ ਜੀ।
ਪਹਿਲਾ ਸੂਆ। ਕਿੰਨਾ ਕੁ ਦੁੱਧ ਕੱਢੀ ਜਾਂਦੀ ਵੀਰੇ?
ਦੁੱਧ ਗਿਆਰਾਂ ਕਿਲੋ ਹੁਣ ਤਿਆਰ।
ਗਿਆਰਾਂ, ਦੋ ਟਾਈਮ ਦਾ।
ਦੋ ਟਾਈਮ।
ਠੀਕ ਆ।
ਚੱਲ ਕੋਈ ਨਹੀਂ, ਮੈਂ ਦੱਸੂਗਾ।
ਪਿੱਛੇ ਕੱਟਾ ਨਾ?
ਪਿੱਛੇ ਕੱਟਾ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਦਸ ਦਿਨ ਹੋ ਗਏ।
ਦਸ ਦਿਨ। ਠੀਕ ਆ। ਕਿੰਨੇ ਕੁ ਇੱਥੇ ਮੁੱਲ ਦਾ ਕੀ ਕਰ ਰਹੇ ਹੋ?
ਹੈਂ,
ਮੁੱਲ ਪਚਾਨਵੇਂ ਹਜ਼ਾਰ।
ਪਚਾਨਵੇਂ ਮੰਗ ਰਹੇ ਹੋ। ਠੀਕ ਆ। ਲੱਗਿਆ ਕੁਛ?
ਅੱਸੀ ਹਜ਼ਾਰ ਹੋ ਗਏ।
ਅੱਸੀ। ਠੀਕ ਆ।
ਕੌਣ ਹੈ?
ਤੇ ਲਾਸਟ ਆਪਾਂ ਛੱਡਣੀ ਕਿੱਥੋਂ ਤਾਈਂ ਆ?
ਪਚਾਸੀ ਹਜ਼ਾਰ।
ਪਚਾਸੀ ਦੀ।
ਹੈਲੋ,
ਠੀਕ ਆ। ਨੰਬਰ ਦੱਸੀ ਆਪਣਾ।
ਅਠਾਨਵੇਂ ਸੱਤ ਸੌ ਤਰੇਹਠ
ਠੀਕ ਹੈ ਮੈਂ।
ਹਾਂਜੀ।
ਤਿਹੱਤਰ ਚਾਰ ਸੌ ਪਚਾਨਵੇਂ।
ਠੀਕ ਆ। ਪਿੰਡ ਕਿਹੜਾ?
ਪਿੰਡ ਕਾਲਜ ਰਾਣੀ,
ਕਾਲ ਚਰਾਣੀ, ਜ਼ਿਲ੍ਹਾ ਬਠਿੰਡਾ ਆ ਗਿਆ।
ਜ਼ਿਲ੍ਹਾ ਬਠਿੰਡਾ।
ਠੀਕ ਆ। ਓਕੇ ਵੀਰੇ, ਧੰਨਵਾਦ। ਦੋਸਤੋ, ਮੱਝ ਤੁਹਾਨੂੰ ਦਿਖਾ ਰਹੇ ਹਾਂ ਸਕਰੀਨ ਦੇ ਸਾਹਮਣੇ, ਤੀਜੇ ਸੂਏ ਸੂਣਾ ਨੇ, ਬਿਲਕੁਲ ਤਿਆਰੀਆਂ ਚ ਸੂਣ ਦੇ। ਅਡਰ ਦਾ ਸਾਈਜ਼ ਬਹੁਤ ਸੋਹਣਾ ਬਣਾਇਆ ਹੋਇਆ ਇਹਨੇ, ਕੱਦ ਕਾਠ ਹਾਈਟ ਲੈਂਥ ਬਹੁਤ ਸੋਹਣਾ ਹੈ। ਸਿੰਗ ਥੋੜੇ ਪਿੱਛੋਂ ਜਾ ਕੇ ਮੋੜੇ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਬਲੈਕ ਰੰਗ ਦੀ ਆ ਦੋਸਤੋ, ਪੂਛ ਥੋੜੀ ਜਿਹੀ ਵਾਈਟ ਜ਼ਰੂਰ ਆ। ਅਡਰ ਦਾ ਸਾਈਜ਼ ਬਹੁਤ ਸੋਹਣਾ। ਡਿਟੇਲ ਬਾਈ ਜਦੋਂ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ ਕੀ ਡਿਮਾਂਡ ਰੱਖੀ ਆ। ਪਿੱਠ ਪੁੜਾ ਤੇ ਅਡਰ ਦਾ ਸਾਈਜ਼ ਬਹੁਤ ਸੋਹਣਾ ਹੈ। ਥਣ ਵੀ ਤੁਹਾਡੇ ਸਾਹਮਣੇ ਆ ਦੋਸਤੋ, ਥੋੜੇ ਥੋੜੇ ਗੈਪ ਦੇ ਵਿੱਚ ਲੱਗੇ, ਜ਼ਿਆਦੇ ਨਹੀਂ ਗੇ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜਿਹੜੀ ਮੱਝ ਤੋੜ ਕੇ ਦਿਖਾਈ, ਕਿੰਨਵੇਂ ਸੂਏ ਸੂਣੀ ਆ?
ਇਹ ਤੀਜੇ ਸੂਏ ਸੂ ਜੀ।
ਤੀਜੇ ਸੂਰੀ ਆ ਨਾ ਹੁਣ ਅਭੀ ਅਭੀ?
ਹਾਂਜੀ। ਹਾਂਜੀ।
ਹਾਂ, ਤੇ ਦੁੱਧ ਕਿੰਨਾ ਕੱਢੂ?
ਬਾਰਾਂ ਕਿਲੋ ਜੀ।
ਬਾਰਾਂ ਸੁਬਾਹ ਸ਼ਾਮ ਦਾ।
ਸੁਬਾਹ ਸ਼ਾਮ ਨੂੰ।
ਠੀਕ ਆ। ਡਿਮਾਂਡ ਕਿੰਨੀ ਰੱਖੀ ਆ?
ਪਚਾਸੀ ਹਜ਼ਾਰ ਜੀ।
ਪਚਾਸੀ। ਕਿੰਨੇ ਲੱਗ ਰਹੇ ਇਹਦੇ?
ਪਚੱਤਰ ਹਜ਼ਾਰ ਲੱਗੇ ਜੀ।
ਪਝੱਤਰ ਲੱਗ ਰਿਹਾ। ਠੀਕ ਆ। ਲਾਸਟ ਆਪਾਂ ਛੱਡਣੀ ਕਿੱਥੋਂ ਤਾਈਂ ਆ?
ਪਚੱਤਰ ਦੀ ਛੱਡਣੀ ਜੀ।
ਪਝੱਤਰ ਦੀ। ਠੀਕ ਆ। ਇੱਧਰ ਨੂੰ ਕਰ ਧਿਆਨ।
ਕਿੰਨੇ ਲੱਗ ਰਿਹਾ?
ਪਚੱਤਰ ਹਜ਼ਾਰ ਦੀ।
ਪਝੱਤਰ ਦੀ। ਲਾਸਟ ਸੇਲ ਕਿੰਨੇ ਦੀ ਕਰ ਦੇਣੀ ਆ?
ਤਿਹੱਤਰ ਹਜ਼ਾਰ ਦੀ।
ਤਿਹੱਤਰ ਦੀ। ਪਝੱਤਰ ਲੱਗ ਰਿਹਾ, ਤਿਹੱਤਰ ਦੀ ਹੈਂ?
ਤਿਹੱਤਰ ਦੀ ਛੱਡਣੀ ਹੈ। ਤਿਹੱਤਰ ਦੀ ਛੱਡਣੀ ਹੈ।
ਤਿਹੱਤਰ ਦੀ ਛੱਡਣੀ ਆ। ਠੀਕ ਆ, ਠੀਕ ਆ। ਤੇ ਮੋਬਾਈਲ ਨੰਬਰ
ਨੜਿਨਵੇਂ ਨੌ ਸੌ ਉੱਨੀ।
ਚੰਗੀ ਤਰ੍ਹਾਂ ਦੱਸ।
ਨੜਿਨਵੇਂ ਨੌ ਸੌ ਉੱਨੀ ਛਿਆਲੀ ਛੇ ਅਠਾਰਾਂ।
ਹਾਂਜੀ। ਕਿਹੜਾ ਪਿੰਡ ਆ ਵੀਰੇ?
ਮਾਖਾ।
ਮਾਖਾ। ਓਕੇ ਵੀਰੇ, ਧੰਨਵਾਦ।
ਉਰੇ ਆਓ ਜੀ। ਮੰਨ ਲਿਆ ਕਰ ਫਿਰ।
ਦੋਸਤੋ, ਇਸ ਮੱਝ ਦਾ ਥੋੜਾ ਸੌਦਾ ਕਰਨਗੇ ਜ਼ਰੂਰ, ਸਾਹਮਣੇ ਦੇਖ ਰਹੇ ਹੋ ਤੁਸੀਂ।
ਜਿਹੜੀ ਗੱਲ ਆਪਾਂ ਕਹਿੰਦੇ ਜੀ, ਮੇਰੀ ਵੀ ਗੱਲ ਸੁਣ ਲਓ। ਭਈਏ ਕਮੀ ਬੈਠਾ ਹੈ ਵਾਈ ਮਾਰ। ਖਰੀ ਕਰਕੇ ਨਹੀਂ ਭਰਾ ਯਾਰ।
हाँ तो दिख रही है वैसी है, क्या फायदा।
ਜਮਾ ਐਨ ਭਰਾ ਕੇ ਤੁਸੀਂ ਇਹ ਨਹੀਂ ਸਮਝੇ, ਆਪਾਂ ਦੇਖ ਲੈਂਦੇ ਆ, ਜੇ ਤੁਹਾਨੂੰ ਚੰਗੀ ਲੱਗੀ, ਅੱਛੀ ਲੱਗੀ, ਲੈ ਲਓ। ਜਗਰਾਏ ਦੇ ਥਣ ਪੂਰੀ
ਇਸ ਮੱਝ ਦਾ ਦੋਸਤੋ ਸੌਦਾ ਤਕਰੀਬਨ ਲੱਗੂਗਾ, ਪਾਸ ਕਰਦੇ ਆ। ਹੁਣੇ ਤੁਹਾਨੂੰ ਬਣੇ ਰਹੋ ਆਪਣੇ ਚੈਨਲ ਦੇ ਨਾਲ।
ਉਹ ਕੁਛ ਨਹੀਂ, ਕੁਛ ਨਹੀਂ, ਉਹੀ ਹੈ, ਵੈਸੇ ਹੀ ਹੈ ਪਹਿਲੇ ਤੋਂ ਹੀ।
जानी ना इसमें गाड़ी में जानी ना देखो ये तुमने
ਕੰਮ ਉਹ ਤਾਂ ਪਹਿਲੇ ਹੀ ਕਹੀ ਜਾਂਦਾ ਉਹ ਵੀ ਹਲਕਾ ਤਾਂ ਜ਼ਰੂਰ ਰੱਖੂਗੀ ਵੀ ਇਹ ਪੂਰਾ।
जी अस्सलाम वालेकुम भाई।
ਹਾਂ ਜੀ।
हेलो,
ਤੂੰ ਕੀ ਕਹਿੰਦਾ?
मैं पंजाब में था जुबैर भाई।
ਜਾਣ ਪਛਾਣ ਦੇ ਬੰਦੇ ਤੋਂ
जी भैंसे लेने आया हूँ पंजाब से आप।
ਇਸ ਮੱਝ ਦਾ ਦੋਸਤੋ ਸੌਦਾ ਲੱਗਦਾ, ਬਾਈ ਜੀ ਤੁਹਾਡੇ ਸਾਹਮਣੇ ਆ।
हाँ, मुर्रा भैंस लाऊंगा कोई।
ਥੋੜ੍ਹੀ ਜਿਹੀ ਚੈੱਕ ਪਾਸ ਵੀ ਕੀਤੀ ਸੀ, ਉਹ ਵੀ ਆਪਾਂ ਕਵਰ ਕੀਤੀ ਆ।
ठीक है
ਮੈਂ ਦੀ ਸਾਈਡ ਹੀ ਖਾਇਆ ਮੈਂ ਦੀ ਚਾਰੇ ਅੱਸੀਆਂ ਸਹੀ ਮੈਂ ਉਹ ਨਹੀਂ ਕਹਿੰਦਾ
जी, मैं रा, रात चला था घर से, अब सुबह आया हूँ जी।
ਹੈ। ਹਾਂਜੀ ਜੀ।
हेलो, लो मंगल बुध में आऊंगा लौट के।
ਉਹੀ ਗੱਲ ਆ ਨਾ, ਜੇ ਤਾਂ ਕੋਈ ਉਹੀ ਗੱਲ ਆਉਂਦੀ ਲੱਤ ਟੁੱਟੀ ਹੋਈ ਕੋਈ ਕਿਤੇ ਦੀ ਨਹੀਂ। वही तुमको मैं बताया, वो वो कह रहे हमारी है, देख लो जी, अच्छी लग रही है तो बोल लो, नहीं रहने। चलो चलो। नहीं।
भाई मुंडा नहीं आया आपको?
ਵਿਊ ਨੇ।
ਹਾਂਜੀ,
ਜੇ ਤੁਸੀਂ ਸੌਦਾ ਕਰਦਾ ਦਿਖਾਉਂਦੇ ਤੁਹਾਨੂੰ ਉਹਨੇ ਵਿਊ ਨੇ।
ਕਿੰਨੇ ਕੁ ਦਾ ਲੱਗ ਰਿਹਾ ਸੌਦਾ?
ਇਹ ਸੌਦਾ ਲੱਗਦਾ ਜੀ ਸੱਤਰ ਦਾ ਜੀ।
ਲੱਗ ਰਿਹਾ ਲੱਗੂ ਸਿਰੇ ਗੱਲ?
ਹਾਂਜੀ, ਗੱਲ ਕਰੀ ਜਾਂਦੇ ਆ ਜੀ, ਥੋੜੀ ਜੀ ਥਣ ਚ ਗੰਢ ਮਰੋੜੀ ਦੇਖਦੇ ਆ, ਜੇ ਉਹ ਸਹੀ ਹੋ ਗਈ ਤਾਂ ਓਕੇ ਆ, ਕੋਈ ਫਿਰ ਮਾੜਾ ਮੋਟਾ ਨਹੀਂ ਕਮਤੀ ਵਰਤੀ ਕਰਕੇ ਕਰਾਂਗੇ ਗੱਲ।
ਠੀਕ ਆ, ਠੀਕ ਆ ਜੀ, ਠੀਕ ਆ ਜੀ, ਹਾਂਜੀ ਠੀਕ ਆ ਜੀ, ਕਰ ਲਓ ਗੱਲਬਾਤ, ਕਵਰ ਕਰਾਂਗੇ ਆਪਾਂ ਜ਼ਰੂਰ।
ਠੀਕ ਹੈ ਸਰ।
ਦੋਸਤੋ, ਇੱਕ ਮੀਡੀਅਮ ਸਾਈਜ਼ ਦੀ ਤੁਹਾਨੂੰ ਝੋਟੀ ਦਿਖਾਉਣੇ ਆ। ਮੋਹਰਾ ਕੁਆਲਿਟੀ ਚ ਪੈਂਦੀ, ਪਹਿਲੇ ਸੂਏ ਸੂਈ ਆ, ਸਿੰਗ ਪੂਰੇ ਗੋਲ ਆ, ਕੱਦ ਕਾਠ ਤੇ ਹਾਈਟ ਲੈਂਥ ਵਧੀਆ, ਥੋੜੀ ਲਿੱਸੀ ਜ਼ਰੂਰ ਆ ਕਿਉਂਕਿ ਸਾਂਭ ਸੰਭਾਲ ਦੀ ਕਮੀ ਆ।
ਬਹੁਤ ਸੋਹਣੇ ਜੀ।
ਜੇ ਕੋਈ ਇਹਨੂੰ ਕੇਅਰ ਕਰੂਗਾ
ਉੱਪਰ ਪੂਰਾ ਕਰੀ ਖੜੀ ਹੈ, ਲੱਸੀ ਲੁੱਸੀ ਨਹੀਂ ਗੀ।
ਕੇਅਰ ਕਰੂਗਾ ਤਾਂ ਪੂਰੀ ਰਾਜੀ ਵੀ ਹੋ ਜੂਗੀ। ਅਡਰ ਦਾ ਸਾਈਜ਼ ਪਹਿਲੇ ਹਿਸਾਬ ਤੇ ਬਹੁਤ ਸੋਹਣਾ ਬਣਾਇਆ ਹੋਇਆ ਇਹਨੇ। ਮਾੜੀ ਤੋਰ ਲਓ ਜੀ ਹੋਰ। ਅਡਰ ਦਾ ਸਾਈਜ਼ ਤੁਹਾਨੂੰ ਚੈੱਕ ਕਰਵਾਉਣੇ ਆ, ਬਹੁਤ ਵਧੀਆ ਹੈ। ਪੰਦਰਾਂ ਦਿਨ ਹੋ ਗਏ ਸੂਈ ਨੂੰ, ਪੂਰੇ ਗੈਪ ਦੇ ਵਿੱਚ ਥਣ ਲੱਗੇ ਹੋਏ ਆ, ਪਿਛਲੇ ਤਾਂ ਪੂਰੇ ਗੈਪ 'ਚ ਆ। ਪਿੱਠ ਪੂਰਾ ਚੈੱਕ ਕਰ ਲਓ ਤੁਸੀਂ। ਦੂਜੀ ਸਾਈਡ ਤੁਹਾਨੂੰ ਚੈੱਕ ਕਰਵਾਉਣੇ ਆ। ਅਗਲੇ ਥਣ ਵੀ ਗੈਪ 'ਚ ਹੀ ਆ ਤਕਰੀਬਨ ਹੀ, ਥੋੜੇ ਜਿਹੇ ਛੋਟੇ ਆ, ਬਾਕੀ ਪੂਰੇ ਸੋਹਣੇ ਆ, ਪਤਲੇ ਥਣ ਆ, ਕਮੀ ਕੋਈ ਨਹੀਂ ਦੋਸਤੋ ਝੋਟੀ ਦੇ ਵਿੱਚ। ਪੰਦਰਾਂ ਦਿਨ ਸੂਈ ਨੂੰ ਹੋ ਗਏ ਆ। ਫੇਸ ਕੁਆਲਿਟੀ ਚੈੱਕ ਕਰ ਲਓ। ਲੈ ਆਓ ਜੀ ਉੱਥੇ ਇੱਕ ਵਾਰ ਤੁਹਾਨੂੰ ਨੇੜਿਓਂ ਦੋਸਤੋ ਦਿਖਾਉਣੇ ਆ। ਅੱਡ ਦਾ ਸਾਈਜ਼ ਬਹੁਤ ਸੋਹਣਾ ਬਣਾਇਆ ਝੋਟੀ ਨੇ, ਫੇਸ ਕੁਆਲਿਟੀ ਚੈੱਕ ਕਰ ਲਓ। ਥੋੜੀ ਡਰਦੀ ਆ, ਉੱਪਰਾਪਨ ਕਰਦੀ ਆ, ਹੋਰ ਕੋਈ ਕਮੀ ਨਹੀਂ ਝੋਟੀ ਦੇ ਵਿੱਚ। ਪਿਛਲੇ ਥਣ ਬਹੁਤ ਗੈਪ 'ਚ ਲੱਗੇ ਆ। ਸੇਠ ਸਾਹਿਬ ਕੀ ਹਾਲ ਆ?
ਠੀਕ ਹੈ ਜੀ।
ਜਿਹੜੀ ਝੋਟੀ ਤੋਰ ਕੇ ਦਿਖਾਈ ਆਪਾਂ, ਪਹਿਲੇ ਸੂਏ ਸੂਈ ਆ?
ਪਹਿਲੇ ਸੂਏ ਸੂਈ ਹੈ, ਪੰਦਰਾਂ ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਹੈ।
ਹਾਂਜੀ, ਠੀਕ ਆ ਜੀ।
ਦੁੱਧ ਸਾਢੇ ਨੌ ਕਿਲੋ ਹੈਗਾ, ਸੀਲ ਠੰਡੀ ਚੰਗੀ ਹੈ ਦੋਨਾਂ ਟਾਈਮਾਂ ਦਾ।
ਦੋਨਾਂ ਟਾਈਮਾਂ ਸਾਡੇ ਨੂੰ। ਠੀਕ ਆ। ਦੰਦੋਂ ਕਿੰਨੀ ਹੈ?
ਦੋਂਦੀ।
ਦੋਂਦੀ ਆ।
ਹੂੰ।
ਕੀ ਇੱਥੇ ਰੱਖੀ ਡਿਮਾਂਡ ਇਹਦੀ ਆਪਾਂ?
ਆਪਾਂ ਇਹਦੀ ਪੈਂਹਠ ਹਜ਼ਾਰ ਰੁਪਈਆ।
ਪੈਂਹਠ ਰੱਖੀ ਆ।
ਹੂੰ।
ਠੀਕ ਆ। ਲੱਗੇ ਕਿੰਨੇ ਕਾ?
ਲੱਗੇ ਪਚਵੰਜਾ ਛਪੰਜਾ।
ਪਚਵੰਜਾ ਛਪੰਜਾ ਲੱਗ ਰਿਹਾ।
ਹਾਂ, ਸੱਠ ਦੀ।
ਲਾਸਟ ਆਪਾਂ ਛੱਡ ਕਿੱਥੋਂ ਤੱਕ ਦੇਣੀ ਆ? ਸੱਠ ਦੀ।
ਹੂੰ।
ਠੀਕ ਆ। ਆਪਣਾ ਮੋਬਾਈਲ ਨੰਬਰ ਦੱਸਿਓ।
ਮੋਬਾਈਲ ਨੰਬਰ ਅਠਾਨਵੇਂ ਅੱਠ ਸੌ ਇਕਿਆਸੀ ਸਤਾਈ ਜ਼ੀਰੋ ਪੈਂਹਠ।
ਠੀਕ ਆ। ਪਿੰਡ ਕਿਹੜਾ ਸੀ?
ਮਲੋਟ।
ਮਲੋਟ ਸ਼ਹਿਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਹਾਂਜੀ ਹਾਂਜੀ।
ਠੀਕ ਆ, ਓਕੇ ਵੀਰੇ, ਧੰਨਵਾਦ। ਧੰਨਵਾਦ ਦੋਸਤੋ ਸਾਰਿਆਂ ਦਾ ਵੀਡੀਓ ਦੇਖਣ ਲਈ। ਵੀਡੀਓ ਆਪਣੇ ਐਂਡ ਤੇ ਲਾਸਟ ਤੇ ਆ, ਬਣੇ ਰਹੋ ਆਪਣੇ ਚੈਨਲ ਦੇ ਨਾਲ। ਅੱਜ ਤਕਰੀਬਨ ਥੋੜੀ ਖਾਲੀ ਖਾਲੀ ਮੰਡੀ ਦਿਸ ਰਹੀ ਆ ਕਿਉਂਕਿ ਸ਼ਨੀਵਾਰ ਲੱਗੀ ਆ। ਤੁਹਾਨੂੰ ਪਹਿਲਾਂ ਮੈਂ ਦੱਸਿਆ ਕਿਉਂਕਿ ਐਤਵਾਰ ਸੰਡੇ ਨੂੰ ਪੰਜਾਬ ਦੇ ਵਿੱਚ ਇਲੈਕਸ਼ਨ ਹੋਣਾ ਹੈ। ਚੈਨਲ ਆਪਣਾ ਦੋਸਤੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਲਦ ਹੀ ਨੈਕਸਟ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੇ ਲਈ। ਧੰਨਵਾਦ ਸਾਰੇ ਦੋਸਤਾਂ ਦਾ।